ਆ ਵੀਰ ਜੀ ਨਾ ਇੱਕ ਮਤਲਬ ਤੁਸੀਂ ਵੀਡੀਓ ਦੇਖਿਓ ਵੀ ਕਮੈਂਟ ਵਿੱਚ ਦੱਸਣਾ ਵੀ ਕਿੰਨੀ ਸੋਹਣੀ ਬਾਈ ਨੇ ਵੀਡੀਓ ਪਾਈ ਹੈ ਤੇ ਕਰਤੀਆਂ ਕਮਾਲਾਂ। ਮੈਨੂੰ ਬੜੀ ਚੰਗੀ ਲੱਗੀ ਵੀਡੀਓ, ਤਾਂ ਮੈਂ ਅੱਗੇ ਭੇਜਦਾ।
ਉਹ ਮੋਹਰ ਲਾ ਕੇ ਪਿੰਜਰੇ 'ਚ ਵਾੜ ਦਿੰਦੇ ਆ, ਹੋਵੇ ਦਿਲ 'ਚ ਜੇ ਧਾਰਿਆ ਜਿਤਾ ਕੇ ਤੋਰਨਾ। ਚੰਨੀ ਮਾਣੂਕੇ ਇਨਸਾਫ ਉੱਥੇ ਕਿੱਥੇ ਭਾਲਦਾ, ਜਿੱਥੇ ਰਲੀ ਹੋਵੇ ਕੁੱਤੀ ਆਪ ਜਾ ਕੇ ਚੋਰਨਾ। ਹੋਵੇ ਨਵੇਂ ਜੇ ਬੰਦੇ ਦਾ ਕਿਤੇ ਚੰਗਾ ਫਿਰਦਾ, ਵਾਰ-ਵਾਰ ਟਾਈਮ ਉਹ ਤੇ ਲਾਈ ਜਾਂਦੇ ਆ। ਤਕੜੇ ਦਾ ਚੈੱਕ ਹੁੰਦਾ ਆ ਕੇ ਆਥਣੇ, ਉਹਨੂੰ ਘਰੇ ਬਹਾ ਬਹਾ ਰੋਟੀਆਂ ਖਵਾਈ ਜਾਂਦੇ ਆ। ਜੇ ਪੱਖਪਾਤ ਹੀ ਆ ਕਰਨਾ ਛਡਾ ਲਓ ਆਪਣੇ, ਕਾਹਤੋਂ ਨਵਿਆਂ ਦਾ ਫਿਰਦੇ ਹੋ ਸੌਂਕ ਮਾਰਦੇ? ਵੱਜਦੇ ਆ ਪੱਲੇ ਨਾਲੇ ਦੂਹਰੇ ਲੱਗਦੇ, ਸਦਕੇ ਜਾਵਾਂ ਓਏ ਕਾਪੀ ਵਾਲੇ ਯਾਰ ਦੇ। ਪੈਸੇ ਦਾ ਲਾਲਚ ਮਰਵਾਉਂਦਾ ਠੱਗੀਆਂ, ਨਾ ਸਮਝੀ ਚ ਹੋਇਆ ਇਹ ਤਾਂ ਪੱਜ ਬਣਦੇ। ਖੜ੍ਹੇ ਰੱਬ 'ਚ ਕਬੂਤਰ ਤੇ ਲੀਕ ਮਾਰ ਕੇ, ਮੈਂ ਦੇਖੇ ਕਾਪੀ ਵਾਲੇ ਠੱਗ ਬੰਦੇ ਰੱਬ ਬਣਦੇ। ਮੈਂ ਦੇਖੇ ਕਾਪੀ ਵਾਲੇ ਠੱਗ ਬੰਦੇ ਰੱਬ ਬਣਦੇ।